ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਦੇ ਨਾਲ ਆਲੂ ਮਟਰ ਦੀ ਸਬਜ਼ੀ। ਆਪਾਂ ਆਲੂ ਮਟਰ ਦੀ ਸਬਜ਼ੀ ਦੇ ਵਿੱਚ ਅਦਰਕ ਤੇ ਲਸਣ ਦੀ ਹੀ ਆਪਾਂ ਤੜਕਾ ਲਾਣਾ ਹੈ। ਆਪਾਂ ਨੇ ਤੜਕਾ ਨਹੀਂ ਲਾਣਾ, ਬਿਨਾਂ ਤੜਕੇ ਤੋਂ ਹੀ ਜਿਹੜੀ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਪਾਂ ਨੇ ਪਿਆਜ਼, ਟਮਾਟਰ ਇਹ ਚੀਜ਼ਾਂ ਨਹੀਂ ਆਪਾਂ ਨੇ ਪਾਉਣੀਆਂ। ਆਪਾਂ ਅੱਧਾ ਕਿਲੋ ਆਲੂ ਲਏ, ਜਿਹੜੇ ਮੋਟੇ ਆਲੂ ਹੈ ਬੜੇ, ਉਹਨਾਂ ਦੇ ਆਪਾਂ ਚਾਰ ਹਿੱਸੇ ਕਰ ਲੈਣੇ। ਜਿਹੜੇ ਛੋਟੇ ਆਲੂ ਹੈ ਉਹਨਾਂ ਨੂੰ ਆਪਾਂ ਦੋ ਦੋ ਪੀਸਾਂ ਦੇ ਵਿੱਚ ਕੱਟ ਲੈਣਾ। ਬਹੁਤ ਆਸਾਨ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਬਿਨਾਂ ਕਿਸੇ ਘਿਓ ਤੇਲ ਦੇ ਤੜਕੇ ਤੋਂ। ਪਾਣੀ ਦਾ ਇਹ ਆਪਾਂ ਇੱਕ ਤਰ੍ਹਾਂ ਦਾ ਪਾਣੀ ਦਾ ਹੀ ਆਪਾਂ ਇਹ ਤੜਕਾ ਜਿਹੜਾ ਲਾਣਾ। ਬਹੁਤ ਆਸਾਨ ਤਰੀਕੇ ਦੇ ਨਾਲ ਇਹ ਆਪਾਂ ਸਬਜ਼ੀ ਬਣਾਵਾਂਗੇ। ਸਬਜ਼ੀ ਦੇ ਟੇਸਟ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਬਹੁਤ ਹੀ ਇਹ ਉਸੇ ਤਰ੍ਹਾਂ ਦੀ ਜਿਹੜੀ ਸਬਜ਼ੀ ਬਣ ਕੇ ਤਿਆਰ ਹੁੰਦੀ, ਜਿਸ ਤਰ੍ਹਾਂ ਆਪਾਂ ਪਿਆਜ਼ਾਂ 'ਤੇ ਆਮ ਤੜਕਾ ਘਿਓ ਤੇਲ ਦਾ ਲਾਉਂਦੇ ਹਾਂ। ਆਪਾਂ ਜਿਹੜਾ ਲਸਣ ਆ ਉਹ ਵੀ ਥੋੜ੍ਹਾ ਜਿਹਾ ਜ਼ਿਆਦਾ ਲਿਆ ਅਤੇ ਅਦਰਕ ਹੈ ਜਿਹੜਾ ਉਹ ਵੀ ਆਪਾਂ ਨੇ ਜ਼ਿਆਦਾ ਲਿਆ। ਅਤੇ ਲਸਣ ਆ ਜਿਹੜਾ ਆਪਾਂ ਸਾਬਤਾ ਪਾਵਾਂਗੇ, ਜਿਹੜਾ ਅਦਰਕ ਹੈ ਉਹਨੂੰ ਆਪਾਂ ਲੰਬੇ ਸ਼ੇਪ 'ਤੇ ਪਤਲੇ ਪੀਸ ਆਪਾਂ ਨੇ ਇਹਦੇ ਕਰ ਲੈਣੇ ਆ। ਇਹ ਸਬਜ਼ੀ ਹੈ ਜਿਹੜੀ ਬਿਨਾਂ ਤੜਕੇ ਲਈ ਸਬਜ਼ੀ ਹੈ, ਫਿਰ ਵੀ ਇਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਬਹੁਤ ਹੀ ਪੰਜ ਸੀਟੀਆਂ ਦੇ ਵਿੱਚ ਆਪਾਂ ਇਹਨੂੰ ਬਣਾ ਸਕਦੇ ਹਾਂ। ਬਹੁਤ ਹੀ ਆਸਾਨ ਢੰਗ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ ਅਤੇ ਬਿਨਾਂ ਆਪਾਂ ਕਿਸੇ ਪਿਆਜ਼ ਦੇ, ਬਿਨਾਂ ਕਿਸੇ ਮਿਹਨਤ ਤੋਂ ਆਪਾਂ ਨੇ ਇਹ ਸਬਜ਼ੀ ਬਣਾਉਣੀ ਹੈ। ਇਹਦੇ ਵਿੱਚ ਕੋਈ ਜ਼ਿਆਦਾ ਮਿਹਨਤ ਦੀ ਨਹੀਂ ਕਰਨੀ ਪੈਂਦੀ। ਆਪਾਂ ਨੇ ਕੁੱਕਰ ਲਿਆ, ਪ੍ਰੈਸ਼ਰ ਕੁੱਕਰ ਨੂੰ ਆਪਾਂ ਨੇ ਗੈਸ 'ਤੇ ਰੱਖਿਆ। ਜਿੰਨੀ ਆਪਾਂ ਨੇ ਸਬਜ਼ੀ ਦੇ ਵਿੱਚ ਤਰੀ ਬਣਾਉਣੀ ਹੈ, ਉਨਾ ਪਾਣੀ ਜਿਹੜਾ ਆਪਾਂ ਨੇ ਉਹ ਗਰਮ ਕਰ ਲੈਣਾ। ਅਤੇ ਇਹ ਪਾਣੀ ਹੈ ਜਿਹੜਾ ਸਾਡਾ ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਨੇ ਜਿਹੜੇ ਆਲੂ ਆ ਧੋ ਕੇ ਉਹ ਪਾ ਦੇਣੇ। ਦੇਖੋ, ਆਪਾਂ ਨੇ ਪਾਣੀ ਦੇ ਵਿੱਚ ਹੀ ਆਲੂ ਪਾਏ ਆ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਪਿਆਜ਼ ਦਾ ਤੜਕਾ ਵਗੈਰਾ ਨਹੀਂ, ਆਪਾਂ ਨੇ ਘਿਓ ਤੇਲ ਨਹੀਂ ਪਾਇਆ। ਨਾਲ ਪਾਤੇ ਆਪਾਂ ਨੇ ਹਰੇ ਮਟਰ। ਇੱਕ ਬਾਟੀ ਸਾਡੀ ਹਰੇ ਮਟਰਾਂ ਦੀ ਹੈ ਅਤੇ ਅੱਧਾ ਕਿੱਲੋ ਤੇ ਜ਼ਿਆਦਾ ਸਾਡੇ ਆਲੂ ਆ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਨਾਲ ਪਾਵਾਂਗੇ ਆਪਾਂ ਲਸਣ। ਲਸਣ ਵੀ ਆਪਾਂ ਸਾਬਤਾ ਹੀ ਪਾਵਾਂਗੇ ਅਤੇ ਅਦਰਕ ਹੈ ਜਿਹੜਾ ਆਪਾਂ ਨੇ ਉਹ ਬਰੀਕ ਕੱਟਿਆ ਹੋਇਆ, ਇਹ ਵੀ ਆਪਾਂ ਸਾਬਤਾ ਹੀ ਪਾ ਦੇਣਾ। ਇਹਨੂੰ ਆਪਾਂ ਨੇ ਕੁੱਟ ਕੇ ਨਹੀਂ ਪਾਉਣਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਨਾਲ ਪਾਇਆ ਆਪਾਂ ਨੇ ਹਰਾ ਧਨੀਆ। ਹਰੇ ਧਨੀਏ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ।
ਦੇਖੋ, ਆਪਾਂ ਨੇ ਸਾਰੀਆਂ ਚੀਜ਼ਾਂ ਵਿੱਚ ਮਿਕਸ ਕਰਤੀਆਂ। ਹੁਣ ਪਾਉਂਦੇ ਆਪਾਂ ਮਸਾਲੇ। ਲੋੜ ਦੇ ਅਨੁਸਾਰ ਪਾਇਆ ਆਪਾਂ ਨੇ 1 ਚਮਚ ਨਮਕ ਦਾ। ਨਮਕ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਤੇ ਨਾਲ ਹੀ ਪਾਇਆ ਆਪਾਂ ਨੇ ਹਲਦੀ ਪਾਊਡਰ। ਹਲਦੀ ਪਾਊਡਰ ਜਿਹੜਾ ਆਪਾਂ ਉਹ ਹਮੇਸ਼ਾ ਹੀ ਮਟਰਾਂ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਜਿਹੜੀ ਉਹ ਜ਼ਿਆਦਾ ਪਾਉਂਦੇ ਹਾਂ। ਸਬਜ਼ੀ ਦੇਖਣ ਵਿੱਚ ਵੀ ਵਧੀਆ ਲੱਗਦੀ ਅਤੇ ਸਬਜ਼ੀ ਦਾ ਜਿਹੜੀ ਤਰੀ ਉਹ ਵੀ ਗਾੜ੍ਹੀ ਹੋ ਜਾਂਦੀ ਆ। ਅਤੇ 1 ਚਮਚ ਪਾਇਆ ਅਸੀਂ ਲਾਲ ਮਿਰਚ ਪਾਊਡਰ। ਇਹਦੇ ਵਿੱਚ ਆਪਾਂ ਹਰੀ ਮਿਰਚ ਨਹੀਂ ਪਾਈ, ਲਾਲ ਮਿਰਚ ਪਾਊਡਰ ਜਿਹੜਾ ਆਪਾਂ ਨੇ ਪਾਇਆ। 1 ਚਮਚ ਪਾਇਆ ਅਸੀਂ ਕਸੂਰੀ ਮੇਥੀ ਦਾ। ਅਤੇ ਇਹਨਾਂ ਚੀਜ਼ਾਂ ਨੂੰ ਆਪਾਂ ਨੇ ਸਾਰੀਆਂ ਨੂੰ ਮਿਕਸ ਕਰ ਦੇਣਾ। ਦੇਖੋ, ਸਬਜ਼ੀ ਹੈ ਜਿਹੜੀ ਦੇਖਣ ਦੇ ਵਿੱਚ ਬਿਨਾਂ ਤੜਕੇ ਤੋਂ ਹੀ ਕਿੰਨੀ ਵਧੀਆ ਲੱਗ ਰਹੀ ਹੈ। ਅਤੇ ਆਪਾਂ ਨੇ ਨਾਲ ਹੀ ਪਾਤਾ ਗਰਮ ਮਸਾਲਾ। ਹੁਣ ਆਪਾਂ ਨੇ ਸਬਜ਼ੀ ਨੂੰ ਪੂਰੀ ਤਰ੍ਹਾਂ ਹਿਲਾ ਦੇਣਾ ਅਤੇ ਨਾਲ ਪਾਇਆ ਆਪਾਂ ਧਨੀਆ ਪਾਊਡਰ। ਇਹਨੂੰ ਵੀ ਆਪਾਂ ਨੇ ਮਿਕਸ ਕਰ ਦੇਣਾ। ਧਨੀਆ ਪਾਊਡਰ ਦੇ ਨਾਲ ਆ ਜਿਹੜੀ ਤਰੀ ਉਹ ਗਾੜ੍ਹੀ ਹੋ ਜਾਂਦੀ। ਆਪਣੀ ਤਰੀ ਵਾਲੀ ਕੋਈ ਵੀ ਸਬਜ਼ੀ ਹੋਵੇ, ਧਨੀਆ ਪਾਊਡਰ ਜਦੋਂ ਆਪਾਂ ਪਾਉਂਦੇ ਹਾਂ, ਜਿਹੜੀ ਤਰੀ ਉਹ ਗਾੜ੍ਹੀ ਹੋ ਜਾਂਦੀ ਹੈ। ਇਹਦੇ ਵਿੱਚ ਆਪਾਂ ਜੇ 1 ਚਮਚ ਸਰ੍ਹੋਂ ਦੇ ਤੇਲ ਦਾ ਪਾਈਏ ਤਾਂ ਜਿਹੜੀ ਤਰੀ ਉਹ ਬਾਹਰ ਨਹੀਂ ਆ ਸਕਦੀ, ਪਰ ਇਹਦੇ ਵਿੱਚ ਆਪਾਂ ਨੇ ਤੇਲ ਘਿਓ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਜਿਹੜੀ ਪਾਉਣੀ ਨਹੀਂ, ਇਸ ਕਰਕੇ ਜਿਹੜੀ ਤਰੀ ਆ ਉਹ ਥੋੜ੍ਹੀ ਬਹੁਤੀ ਜਿਹੜੀ ਸੀਟੀ ਰਾਹੀਂ ਬਾਹਰ ਆ ਜਾਂਦੀ ਹੈ। ਪਰ ਆਪਾਂ ਨੇ ਇਹਦੇ ਵਿੱਚ ਘਿਓ ਤੇਲ ਆ ਜਿਹੜਾ ਉਹ ਬਿਲਕੁਲ ਨਹੀਂ ਵਰਤਿਆ। ਹਾਂਜੀ, ਆਪਾਂ 5 ਸੀਟੀਆਂ ਮਰਾ ਲਈਆਂ ਅਤੇ ਹੁਣ ਆਪਾਂ ਆਲੂ ਆ ਜਿਹੜੇ ਉਹਨਾਂ ਨੂੰ ਮੈਸ਼ ਕਰ ਲੈਣਾ, ਜਾਂ ਤਾਂ ਮਧਾਣੀ ਨਾਲ ਵੀ ਕਰ ਸਕਦੇ ਹਾਂ ਜਾਂ ਫਿਰ ਕੜਛੀ ਦੇ ਨਾਲ ਆਪਾਂ ਇਹਨੂੰ ਦਬਾ ਦਬਾ ਕੇ ਜਿਹੜਾ ਆਲੂਆਂ ਨੂੰ ਮਿਕਸ ਕਰ ਦੇਣਾ। ਸਬਜ਼ੀ ਵੀ ਗਾੜ੍ਹੀ ਹੁੰਦੀ, ਖਾਣ ਵਿੱਚ ਵੀ ਜਿਹੜੀ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਬਿਨਾਂ ਤੜਕੇ ਤੋਂ ਪਾਣੀ ਦਾ ਤੜਕਾ ਲਾ ਕੇ ਆਪਾਂ ਨੇ ਇਹ ਸਬਜ਼ੀ ਬਣਾਈ ਹੈ, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ, ਦੇਖਣ ਦੇ ਵਿੱਚ ਜਿਹੜੀ ਸਬਜ਼ੀ ਉਹ ਕਿੰਨੀ ਵਧੀਆ ਲੱਗ ਰਹੀ ਹੈ। ਹੁਣ ਆਪਾਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਜਿੰਨੀ ਸਬਜ਼ੀ ਦੇਖਣ ਦੇ ਵਿੱਚ ਵਧੀਆ ਅਤੇ ਖਾਣ ਵਿੱਚ ਵੀ ਵਧੀਆ। ਅਤੇ ਇਹ ਜਿਹੜੀ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾਈ ਹੈ। ਦੇਖੋ, ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਵੀ ਅਸੀਂ ਤੜਕਾ ਨਹੀਂ ਲਗਾਇਆ, ਘਿਓ ਨਹੀਂ ਪਾਇਆ। ਸੇਮ ਦੇਖਣ ਵਿੱਚ ਵੀ ਉਸ ਤਰ੍ਹਾਂ ਦੀ ਅਤੇ ਖਾਣ ਵਿੱਚ ਵੀ ਇਹ ਸਬਜ਼ੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ, ਕਿਉਂਕਿ ਆਪਾਂ ਨੇ ਜਿਹੜੇ ਗਰਮ ਮਸਾਲੇ ਉਹ ਸਾਰੇ ਪਾਏ ਆ। ਇੱਕ ਆਪਾਂ ਨੇ ਘਿਓ ਅਤੇ ਪਿਆਜ਼ ਟਮਾਟਰ ਨਹੀਂ ਪਾਏ। ਮੇਰੇ ਦੇਖਣ ਦਾ ਧੰਨਵਾਦ ਜੀ।